ਇੱਕ ਇਨਸਾਨ ਆਪ ਦਾ ਹੀ ਬਾਥਰੂਮ ਕਰਕੇ ਪੀ ਰਿਹਾ, ਕਿੰਨੀ ਜ਼ਿਆਦਾ ਦਿਮਾਗੀ ਪਰੇਸ਼ਾਨੀ ਹੋਊਗੀ।
ਗਿਆ, ਸਮੋਸੇ ਖਾਦੇ ਆ।
ਅੱਛਾ।
ਚਟਨੀ ਪਾ ਕੇ।
ਅੱਛਾ।
ਅੱਠ ਦਸ ਵੀਹ ਕੁੜੀਆਂ ਮੇਰੇ ਕੋਲ ਆ ਗਈਆਂ।
ਅੱਛਾ।
ਨਾਲ ਡਾਕਟਰ ਆ ਗਏ।
ਅੱਛਾ।
ਹੁਣ ਇੱਥੋਂ ਮੇਰਾ
ਬੰਤਾ ਸਿੰਘ ਦੇ ਭਤੀਜਿਆਂ ਨੂੰ ਲੈ ਜਾਓ ਯਾਰ, ਜਦੋਂ ਮਰ ਗਿਆ, ਜਦੋਂ ਇਸ ਦੁਨੀਆ ਤੋਂ ਚਲਾ ਗਿਆ, ਜਾਣਾ ਆਪਾਂ ਸਭ ਨੇ ਪਾਪਾ।
क्या?
कितना का बढ़िया?
हाँ, बहुत बढ़िया है।
बहुत बढ़िया। हम कैसे लगे आपको?
बहुत बढ़िया। बहुत बढ़िया, हाँ, पूछो मत।
ਬੰਦਾ ਕਰ ਲੈਂਦਾ।
ਨਸ਼ਾ ਕਿਹੜਾ ਕਿਹੜਾ ਕਰਦਾ ਰਿਹਾ?
ਸਿਗਰਟ ਹੀ ਪੀਂਦੇ ਸੀ।
ਹੋਰ?
ਤੇ ਉਹ ਸ਼ਿਵਰਾਤਰੀ ਵਾਲੇ ਦਿਨ ਗਾਂਜਾ ਪੀਂਦੇ ਸੀ।
ਗਾਂਜਾ, ਗਾਂਜਾ ਕਿੱਦਾਂ ਪੀਦਾ?
ਗਾਂਜਾ ਇਹਦਾ ਵੇ।
ਅੱਛਾ, ਐਂ ਕਰਕੇ।
ਹਾਂ।
ਇਹ ਗਾਂਜੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਇੱਥੇ ਕੀ ਦਿੱਕਤ ਕੀ ਤੈਨੂੰ ਪੁੱਤ?
ਸ਼ੁਕਰਾਨਾ ਜੀ ਗੁਰੂ ਸਾਹਿਬ ਦਾ।
ਕੁਛ ਨਹੀਂ ਭਾਈ।
ਕਿੱਥੇ ਜਾਣਾ?
ਮੰਮੀ ਕੋਲ।
ਕੀ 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 ਹੁੰਦਾ?
ਐਂਬੂਲੈਂਸ 'ਚ ਲੈ ਕੇ ਆਏ ਸੀ।
ਨਹੀਂ ਨਹੀਂ, ਇੱਥੇ ਤੈਨੂੰ ਕੀ ਹੁੰਦਾ? ਤੂੰ ਦੁਖੀ ਕਰੇ ਦੁਖੀ ਕਰ।
ਇਹ ਡਰ ਲੱਗਦਾ, ਡਰ ਲੱਗਦਾ।
ਹੁਣ ਗਗਨ ਦੀ ਇੰਨੀ ਕੁ ਸਾਫ਼ ਸਫਾਈ ਹੈ ਨਾ ਕਿ ਬਹੁਤ ਜ਼ਿਆਦਾ ਸਾਡੇ ਨਾਲ ਸੇਵਾ ਕਰਾਉਂਦਾ, ਘਰ ਜਾਣ ਨੂੰ ਬਾਰ-ਬਾਰ ਬਾਰ-ਬਾਰ ਤੰਗ ਕਰਦਾ। ਪਰ ਮਾਂ ਨਾਲ ਗੱਲ ਹੋਈ, ਮਾਂ ਕਹਿੰਦੀ ਵੀ ਅਜੇ ਨਹੀਂ, ਜੇ ਠੀਕ ਹੋਊਗਾ ਤੇ ਮੈਂ ਰੱਖੂੰਗੀ, ਮੈਨੂੰ ਦੁਖੀ ਬੜਾ ਕੀਤਾ। ਇੱਕ ਤਾਂ ਗਲਤ ਸੰਗਤ, ਗਲਤ ਰਿਲੇਸ਼ਨ ਦੇ ਵਿੱਚ ਚਾ- ਜਾ ਕੇ ਇਹਨੇ ਆਪਦੀ ਮਾਂ ਦਾ ਸਹਾਰਾ ਕੀ ਬਣਨਾ ਸੀ, ਉਲਟਾ ਮਾਂ ਨੂੰ ਇਹਦਾ ਸਹਾਰਾ ਬਣਨਾ ਪਿਆ। ਇਹਨੂੰ ਦਵਾਈ ਦਵਾਉਣ ਲੈ ਕੇ ਆਈ ਹੋਈ, ਉੱਥੋਂ ਵੀ ਭੱਜ ਆਇਆ। ਬਾਕੀ ਹੁਣ ਗੁਰੂ ਦੀ ਕਿਰਪਾ, ਹੁਣ ਠੀਕ ਹੋ ਗਿਆ ਨਾ ਕਾਫੀ?
ਹਾਂ, ਉੱਥੋਂ ਕਿੱਦਾਂ ਭੱਜ ਆਇਆ ਮੈਂ ਅੰਦਰ ਸੀ।
ਤੂੰ ਦੱਸ ਨਾ, ਤੂੰ ਤਾਂ ਤੂੰ ਤੂੰ ਕਿੱਦਾਂ ਭੱਜ ਆਇਆ?
ਮੈਨੂੰ ਪਤਾ ਹੀ ਨਹੀਂ ਲੱਗਾ, ਹੋਸ਼ ਹੀ ਨਹੀਂ।
ਤੇਰੀ ਮੰਮੀ ਦੀ ਐਂਬੂਲੈਂਸ 'ਚ ਵੀ ਭੱਜ ਗਿਆ ਸੀ ਇਹ।
ਮੈਨੂੰ ਪਤਾ ਹੀ ਨਹੀਂ ਲੱਗਾ ਭਾਜੀ, ਪਤਾ ਹੀ ਨਹੀਂ ਲੱਗਾ। ਮੈਂ ਹਸਪੀਟਲ ਦੇ ਅੰਦਰ ਗਿਆ, ਸਮੋਸੇ ਖਾਦੇ ਆ।
ਅੱਛਾ।
ਚਟਨੀ ਪਾ ਕੇ।
ਅੱਛਾ।
ਅੱਠ ਦਸ ਵੀਹ ਕੁੜੀਆਂ ਮੇਰੇ ਕੋਲ ਆ ਗਈਆਂ।
ਅੱਛਾ।
ਨਾਲ ਡਾਕਟਰ ਆ ਗਏ। ਹੁਣ ਇੱਥੋਂ ਮੇਰਾ ਬਲੱਡ ਕੱਢਿਆ।
ਅੱਛਾ। ਹੂੰ ਹੂੰ ਤੇ ਮੁੜ ਕੇ ਤੂੰ ਰੋਡ ਤੇ ਕਿੱਦਾਂ ਆ ਗਿਆ?
ਬਸ। ਰੋਡ ਤੇ ਮੈਂ ਕਿਹਾ ਮੰਮੀ ਇਹਨਾਂ ਨੇ ਮੈਨੂੰ ਮਾਰ ਦੇਣਾ, ਮੈਨੂੰ ਇਦਾਂ ਦੇ ਸੁਪਨੇ ਆਉਂਦੇ ਪਏ ਸੀ, ਮੈਂ ਡਰ ਕੇ ਭੱਜਿਆ ਸੀ।
ਅੱਛਾ, ਤੈਨੂੰ ਇਹ ਵੀ ਮਾਰ ਦੇਣਾ। ਹੁਣ ਇੱਥੇ ਤੇ ਨਹੀਂ ਡਰ ਲੱਗਦਾ ਕੋਈ?
ਹਾਂ, ਉੱਥੇ ਵੀ ਰਾਤੀ ਲੱਗਦਾ ਥੋੜਾ ਜਿਹਾ।
ਮੈਂ- ਸਾਡੇ ਤੋਂ ਤਾਂ ਨਹੀਂ ਕਿਸੇ ਤੋਂ ਲੱਗਦਾ?
ਨਹੀਂ।
ਆਪਾਂ ਤਾਂ ਸਾਰੇ ਭਰਾ ਹੀ ਆ ਹਨਾ, ਆਪਣੇ ਤੋਂ ਤਾਂ ਨਹੀਂ ਨਾ ਲੱਗਦਾ।
ਹਾਂ, ਬਸ।
ਆਜੋ ਬੰਤਾ ਸਿੰਘ ਜੀ, ਆਜੋ। ਸੋ ਇਹ ਕਹਾਣੀ ਹੈ ਇਹ ਸਾਡੇ ਇਸ ਪਰਿਵਾਰ ਦੀ, ਅਨੇਕਾਂ ਹੀ ਅਨੇਕਾਂ ਹੀ ਕਹਾਣੀਆਂ ਜੁੜੀਆਂ ਨੇ ਸਾਡੇ ਨਾਲ।
ਮਾਰਦੇ ਆ ਤਾਂ ਜਾਣਾ ਮੈਂ ਇੱਥੋਂ।
ਬਹੁਤ ਆਉਂਦੇ ਆਉਂਦੇ, ਕੋਈ ਨਹੀਂ, ਆਉਂਦੇ ਆਉਂਦੇ ਛੋਟੂ ਆਉਂਦੇ ਆਉਂਦੇ, ਆਜੋ ਆਜੋ। ਸੋ ਗਗਨਵੀਰ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਿਓ ਕਿ ਆਪਣੀ ਮਾਂ ਦਾ ਸਹਾਰਾ ਬਣੇ। ਸੋ ਚੱਲ ਜੀ।
ਠੀਕ।
ਤੇ ਮੰਮੀ ਦੀ ਯਾਦ ਕਾਹਤੋਂ ਆਉਂਦੀ ਇੰਨੀ? ਤੇ ਮੰਮੀ ਨੂੰ ਤੰਗ ਕਿਉਂ ਕੀਤਾ ਸੀ?
ਉੱਦਾਂ ਹੀ। ਉਹ ਫਿਰ ਜਵਾਨੀ ਹੁੰਦੀ ਹੈ, ਨਸ਼ਾ ਪੱਤਾ ਬੰਦਾ ਕਰ ਲੈਂਦਾ।
ਨਸ਼ਾ ਕਿਹੜਾ ਕਿਹੜਾ ਕਰਦਾ ਰਿਹਾ?
ਸਿਗਰਟ ਹੀ ਪੀਂਦੇ ਸੀ।
ਹੋਰ?
ਤੇ ਉਹ ਸ਼ਿਵਰਾਤਰੀ ਵਾਲੇ ਦਿਨ ਗਾਂਜਾ ਪੀਂਦੇ ਸੀ।
ਗਾਂਜਾ, ਗਾਂਜਾ ਕਿੱਦਾਂ ਪੀਦਾ?
ਗਾਂਜਾ ਇਹਦਾ ਵੇ।
ਅੱਛਾ, ਐਂ ਕਰਕੇ।
ਹਾਂ।
ਇਹ ਗਾਂਜੇ ਵਾਲੇ ਬੰਦੇ ਇਦਾਂ ਕਿਉਂ ਹੁੰਦੇ ਆ?
ਪਤਾ ਹੀ ਨਹੀਂ ਲੱਗਾ, ਕਦੀ ਸੋਚਿਆ ਹੀ ਨਹੀਂ, ਪਤਾ ਨਹੀਂ ਕੀ ਹੋ ਗਿਆ। ਤੁਹਾਡੇ ਨਾਲ ਮੇਲ ਹੋਣਾ ਸੀ, ਹੋ ਗਿਆ।
ਤੇ ਨਹੀਂ, ਮੇਰੀ ਗੱਲ ਸੁਣ, ਹੁਣ ਮੰਮੀ ਨਾਲ ਤੇਰੀ ਨਾਲ ਗੱਲ ਹੋਈ ਤੇ ਮੰਮੀ ਕਹਿੰਦੀ, ਵਿਚਾਰੀ ਕਹਿੰਦੀ ਇਹਨੇ ਮੈਨੂੰ ਦੁਖੀ ਬੜਾ ਕੀਤਾ ਸੀ ਤੇ ਮੈਂ ਇਹ ਤੋਂ ਅੱਕ ਗਈ ਆ।
ਕੀਤਾ। ਦੁਖੀ ਨਹੀਂ ਕੀਤਾ, ਹੁਣ ਮੈਂ ਸਭ ਕੁਝ ਛੱਡ ਦਿੱਤਾ ਹੋਇਆ।
ਹੁਣ ਤੇ ਨਹੀਂ ਕਰੇਗਾ ਕੁਛ? ਹੁਣ ਤੂੰ ਕਿੰਨਾ ਠੀਕ ਹੋ ਗਿਆ।
ਨਾ ਹੀ ਕਰੂੰਗਾ।
ਤੇ ਤੂੰ ਮੇਰੀ ਗੱਲ ਸੁਣ ਪੁੱਤ, ਤੂੰ ਜਿਵੇਂ ਇੱਥੇ ਜਦੋਂ ਆਇਆ ਹਾਂ, ਤੂੰ ਆਪ ਦਾ ਬਾਥਰੂਮ ਕਿਉਂ ਪੀਣਾ ਹਾਂ?
ਇੱਕ ਅੱਧੀ ਵਾਰੀ ਪੀਤਾ ਹੋਣਾ ਜਾਂ ਉਹ ਨਹੀਂ ਪੀਤਾ ਮੈਂ।
ਕਿਉਂ ਕਿਉਂ ਤੈਨੂੰ ਪਤਾ ਨਹੀਂ ਲੱਗਦਾ ਮੈਂ ਕੀ ਕਰਨ ਡਿਆ?
ਨਹੀਂ ਪਤਾ ਲੱਗਦਾ, ਭੁੱਖ ਲੱਗਦੀ, ਭੁੱਖ ਲੱਗਦੀ।
ਸੋ ਸੰਗਤ ਜੀ, ਇਹ ਗਗਨ ਵੀਰ ਹੈ, ਇਹ ਮੈਨੂੰ ਰੋਡ ਤੇ ਮਿਲਿਆ ਸੀ। ਇਹਦੀ ਮੈਂਟਲੀ ਹਾਲਤ ਇੰਨੀ ਕਿ ਬਿਮਾਰ ਸੀ ਕਿ ਅਸੀਂ ਪੰਜ ਤੋਂ ਸੱਤ ਜਣੇ ਸਿਰਫ ਇਹਦਾ ਹੀ ਧਿਆਨ ਰੱਖਦੇ ਹਾਂ, ਕਿਉਂਕਿ ਇਹ ਆਪ ਦਾ ਜਿਹੜਾ ਬਾਥਰੂਮ ਨਾ ਉਹ ਪੀਂਦਾ ਸੀ। ਇਹ ਸੋਚਣ ਵਾਲੀ ਗੱਲ ਹੈ, ਸ਼ਾਇਦ ਤੁਹਾਨੂੰ ਦੇਖ ਕੇ ਜਾਂ ਸੁਣ ਕੇ ਚੰਗਾ ਨਾ ਲੱਗੇ। ਤੁਸੀਂ ਦੁਖੀ ਵੀ ਹੋਵੋਗੇ, ਪਰ ਇੱਕ ਇਨਸਾਨ ਆਪ ਦਾ ਖੁਦ ਬਾਥਰੂਮ ਪੀ ਰਿਹਾ, ਇੱਕ ਇਨਸਾਨ ਆਪ ਦਾ ਹੀ ਬਾਥਰੂਮ ਕਰਕੇ ਪੀ ਰਿਹਾ, ਕਿੰਨੀ ਜ਼ਿਆਦਾ ਦਿਮਾਗੀ ਪਰੇਸ਼ਾਨੀ ਹੋਊਗੀ। ਕੀ ਹਾਲ ਚਾਲ ਆ?
ਠੀਕ ਹੈ ਜੀ, ਠੀਕ ਹੈ,
ਮੇਰੀ ਗੱਲ ਸੁਣ, ਜਿਹੜੀ ਮੈਂ ਗੱਲ ਅੱਗੇ ਕਹਿਣ ਡਿਆ ਸੀ, ਇੰਨੀਆਂ ਜੂਆਂ ਤੇ ਤੇਰੀਆਂ ਤੇਰੀ ਮਾਂ ਨੇ ਨਹੀਂ ਕੱਢੀਆਂ ਜਿੰਨੀਆਂ ਮੈਂ ਕੱਢੀਆਂ।
ਠੀਕ ਹੈ। ਮਾੜਾ ਫਰਕ
ਜਦੋਂ ਤੂੰ ਆਇਆ ਕਿੰਨੀਆਂ ਜੂਆਂ ਪਈਆਂ ਸੀ? ਕੀ ਸੱਚੀ ਦੱਸੀ, ਇੰਨੀਆਂ ਜੂਆਂ ਮਾਂ ਤੇਰੀ ਨੇ ਕੱਢੀਆਂ ਜਿੰਨੀਆਂ ਮੈਂ ਕੱਢੀਆਂ?
ਨਿਗਟੀ ਨਿਗਟੀ
ਜਿੰਨੀ ਬਾਬੇ ਨਾਨਕ ਨੇ ਸੇਵਾ ਸਾਡੇ ਤੋਂ ਲਈ ਤੇਰੇ ਵਾਸਤੇ, ਇੰਨੀ ਤੇਰੇ ਮਾਂ ਪਿਓ ਤੇਰੇ ਭੈਣ ਭਾਈਆਂ ਨੇ ਕੀਤੀ ਨਹੀਂ ਕੀਤੀ।
ਨਿਗਟੀ
ਤੇ ਫਿਰ ਖਾਸ ਰਿਸ਼ਤਾ ਕਿਹਦਾ ਹੋਇਆ, ਉਹਨਾਂ ਦਾ ਕਿ ਸਾਡਾ? ਸਾਡਾ ਹੋਇਆ। ਇੱਕ ਦੂਜੇ ਨੂੰ ਪਿਆਰ ਕੌਣ ਕਰਦਾ ਇੱਥੇ?
ਜ਼ਿਕਰ ਦਿਓ
ਤੇ ਆਪਾਂ ਫਿਰ ਉਹਨਾਂ ਤੋਂ ਕੀ ਲੈਣਾ?
ਨਾ ਬੱਗੀ।
ਕੁਛ ਨਹੀਂ ਨਾ ਲੈਣਾ।
ਹਾਂ,
ਸੋ ਇਹ ਇੱਕ ਸਾਬਤ ਸੂਰਤ ਬਜ਼ੁਰਗ ਸਾਡੇ ਸਿੱਖ, ਸਾਬਤ ਸੂਰਤ ਸਿੱਖ ਬਜ਼ੁਰਗ ਸਾਡਾ ਬੰਤਾ ਸਿੰਘ ਜੀ। ਭੈਣਾਂ ਹੈਗੀਆਂ ਨੇ, ਭਤੀਜੇ ਭਣੇਵੇਂ ਭਰਾ ਹੈਗੇ ਨੇ, ਪਰ ਕੋਈ ਸਾਰ ਨਹੀਂ ਲੈਂਦਾ। ਚੂਲਾ ਟੁੱਟਾ ਸੀ, ਮੈਡੀਕਲ ਕਾਲਜ ਦੇ ਵਿੱਚ ਪਏ ਸੀ ਤੇ ਸਿਰ ਦੇ ਵਿੱਚ, ਦਾੜੇ ਦੇ ਵਿੱਚ ਤੁਹਾਨੂੰ ਪਤਾ ਗੰਦਗੀ ਦੇ ਕਾਰਨ ਕਿੱਡੀ ਛੇਤੀ ਜੂਆਂ ਪੈਂਦੀਆਂ। ਪਰ ਇੱਥੇ ਹੁਣ ਬਾਪੂ ਸਾਡਾ ਚੜ੍ਹਦੀ ਕਲਾ 'ਚ ਆ, ਦਾਦੇ ਪੋਤੇ ਦਾ ਰਿਸ਼ਤਾ ਇਦਾਂ ਹੀ ਨਿਭਦਾ।
ਇਹ ਗੱਲ ਹੈ।
ਮੇਰਾ ਤਾਂ ਜੋ ਕੁਛ ਹੈ ਉਸ ਮਾਲਕ ਦਾ, ਬੰਤਾ ਸਿੰਘ ਚੜ੍ਹਦੀ ਕਲਾ 'ਚ ਆ। ਹੁਣ ਉਹਨਾਂ ਨੂੰ ਮਾਰੀਏ ਗੋਲੀ, ਮਾਰ ਦਈਏ ਫਿਰ?
ਹੋਰ ਕੀ ਮੇਰੀ ਮਰਜ਼ੀ ਮਾਰ ਦਿਓ,
ਕਿਹੜੀ ਗੋਲੀ ਮਾਰਨੀ ਉਹਨਾਂ ਨੂੰ? ਨਹੀਂ ਤੂੰ ਦੱਸ ਚਾਚਾ, ਕਿਹੜੀ ਗੋਲੀ ਮਾਰੀਏ ਦੱਸੋ? ਹੈਂ,
ਮੇਰੀ ਮਰਜ਼ੀ ਮਾਰ ਦਿਓ।
ਜਿਹੜੀ ਮਰਜ਼ੀ ਮਾਰ ਦਈਏ। ਉੱਠ ਜਾਣਾ ਟਾਈਮ ਨਾਲ, ਘੜੀ ਲਿਆ ਦਾਂ ਕਿ ਫਿਰ ਨਵੀਂ?
ਹੂੰ ਇਹ
ਪਰ ਉਹਨਾਂ ਦੇ ਅੱਗੇ ਕੋਈ ਘੜੀ ਬੰਨ੍ਹਦੀ ਹੈ ਤੇਰੇ ਗੁੱਟ ਤੇ, ਤੂੰ ਸਾਨੂੰ ਢਾਈ ਵਜੇ ਤਿੰਨ ਵਜੇ ਸਾਰਿਆਂ ਨੂੰ ਉਠਾ ਮਾਰੇ।
ਇਹ ਤਾਂ
ਹੈਂ, ਕੱਲਾ ਹੀ ਉੱਠਿਆ ਕਰੀ ਫਿਰ। ਤੂੰ ਘੜੀ ਦਾ ਸ਼ੌਕੀਨ ਬੜਾ ਨਾ, ਫਿਰ ਘੜੀ ਚਾਚਾ ਤੂੰ ਉਦੋਂ ਬੰਨ ਕੇ ਪਾਪਾ ਮੇਰਿਆ ਘੜੀ ਬੰਨ ਕੇ ਸਾਰਿਆਂ ਨੂੰ ਉਠਾਉਣਾ ਸ਼ੁਰੂ ਕਰਤਾ ਸੀ। ਜਦੋਂ ਤੈਨੂੰ ਨਵੀਂ ਨਵੀਂ ਘੜੀ ਬੰਨ ਕੇ ਦਿੱਤੀ, ਕਿੰਨੇ ਵਜੇ ਉੱਠ ਪਿਆ ਸਵੇਰੇ?
ਤੇ
ਮੇਰੇ ਹਿਸਾਬ ਨਾਲ ਚਾਰ ਪੰਜ ਵਜੇ ਕਿੱਥੇ ਤਾਂ ਮੇਰਾ ਇੱਕ ਵਜੇ ਉੱਠ ਪੈਣਾ ਉਦੋਂ ਘੜੀ ਦੇ ਚਾਅ 'ਚ। ਘੜੀ ਦੇ ਚਾਅ 'ਚ ਤੇ ਇੱਕ ਵਜੇ ਉੱਠ ਪਿਆ, ਤੈਨੂੰ ਨੀਂਦ ਹੀ ਨਹੀਂ ਆਈ ਪਾਪਾ।
ਨਹੀਂ ਨਹੀਂ
ਇਸ ਕਰਕੇ ਘੜੀ ਰਹਿਣ ਦੀਏ ਆਪਾਂ, ਹਨਾ।
ਮੈਂ ਦੇ
ਉਹ ਤੂੰ ਜਾਣਾ ਉੱਥੇ ਲਵ ਕੋ, ਇੱਥੇ ਰਹਿਣਾ। ਹੋਰ ਪਾਪਾ ਮੇਰੀ ਗੱਲ ਸੁਣ, ਆ ਮੈਂ ਤੇਰੀ ਵੀਡੀਓ ਤੇਰੇ ਭਣੇਵੇਂ ਨੂੰ ਤੇ ਤੇਰੇ ਭਤੀਜਿਆਂ ਨੂੰ ਸੈਂਡ ਕਰਨੀ, ਉਹਨਾਂ ਨੂੰ ਕੋਈ ਖਾਸ ਜਾਣਕਾਰੀ ਦੇਣੀ ਹੋਵੇ ਤੇ
ਦੇ ਦਿਓ।
ਕੀ ਕਵਾਂ ਉਹਨਾਂ ਨੂੰ?
ਰਾਈ ਵਿੱਚ ਜਾਓ,
ਰਾਜੀ ਖੁਸ਼ੀ ਦੀ ਦਵਾਂ ਉਹਨੂੰ, ਇਹ ਨਾ ਕਵਾਂ ਵੀ ਲੈ ਕੇ ਜਾਓ ਭਾਪੇ ਨੂੰ, ਇਹ ਉਹ ਲੈ ਜਾਓ ਭਾ ਮੇਰੇ, ਉਹ ਲੈ ਜਾਓ।
ਇਹ ਲੱਗ ਜਾਓ
ਸੋ ਅਸੀਂ ਬੇਨਤੀ ਕਰਦੇ ਹਾਂ ਬੰਤਾ ਸਿੰਘ ਦੇ ਭਤੀਜਿਆਂ ਨੂੰ ਲੈ ਜਾਓ ਯਾਰ। ਜਦੋਂ ਮਰ ਗਿਆ, ਜਦੋਂ ਇਸ ਦੁਨੀਆ ਤੋਂ ਚਲਾ ਗਿਆ, ਜਾਣਾ ਆਪਾਂ ਸਭ ਨੇ ਪਾਪਾ, ਕਿਸੇ ਨੇ ਬੈਠੇ ਨਹੀਂ ਰਹਿਣਾ।
ਨਾ ਉਹਨੇ
ਗੁਰੂ ਦੇ ਹੁਕਮ ਦੇ ਅੱਗੇ ਸਾਡਾ ਕੋਈ ਜ਼ੋਰ ਨਹੀਂ ਤੇ ਜਾਣਾ ਹੈਗਾ।
ਕੋਈ ਹੋਰ ਨਹੀਂ
ਉਦੋਂ ਵੇਖੀ ਕਿਵੇਂ ਚੀਕਾਂ ਮਾਰਦੀਆਂ ਇੱਥੇ ਆਣ ਕੇ, ਉਦੋਂ ਸਾਰਿਆਂ ਨੇ ਇੱਥੇ ਚੀਕਾਂ ਮਾਰਨੀਆਂ, ਉੱਚੀ ਉੱਚੀ ਰੋਣਾ, ਜਿੱਦਾਂ ਬਾਪੂ ਬਲਕੌਰ ਸਿੰਘ ਦੇ, ਬਾਪੂ ਸੁਭਾਗ ਸਿੰਘ ਦੇ ਇੱਥੇ ਰੋਂਦੇ ਸੀ ਆਣ ਕੇ।
ਦੋਵੇਂ ਆ।
ਤਾਂ ਜਿਉਂਦੇ ਨੂੰ ਲੈ ਜਾਓ ਭਾਈ, ਜਿਉਂਦੇ ਦੀ ਸੇਵਾ ਕਰ ਲੋ।
ਠੀਕ ਗੱਲ
ਕੀ ਹੋ ਗਿਆ ਜੇ ਤੁਹਾਡੇ ਪੁੱਤਰ ਨਹੀਂ ਹੈਗੇ, ਭਤੀਜੇ ਵੀ ਤਾਂ ਪੁੱਤ ਹੀ ਹੁੰਦੇ ਆ, ਪਰ ਨਹੀਂ ਬਣਦੇ ਹਨਾ।
ਲਿਆ
ਕੁਛ ਕਹਿਣਾ ਉਹਨਾਂ ਨੂੰ, ਬੋਲੋ।
ਕਹਿੰਦੇ ਲੈ ਜਾਣੋ।
ਲੈ ਜਾਓ, ਲੈ ਜਾਓ ਭਾਈ, ਲੈ ਜਾਓ। ਸੋ ਬਾਪੂ ਰੋਜ਼ ਕਹਿੰਦਾ ਪਰ ਕੋਈ ਆ ਕੇ ਖੁਸ਼ ਨਹੀਂ। ਵੀਡੀਓ ਉਹਨਾਂ ਨੂੰ ਭੇਜਾਂਗੇ, ਇੱਕ ਦੋ ਬੰਦਿਆਂ ਦੇ ਨੰਬਰ ਹੈਗੇ, ਕਾਫੀ ਵਾਰੀ ਤਰਲੇ ਕਰ ਲਏ, ਪਰ ਰਿਸ਼ਤੇ ਵੀ ਜਿਹੜੇ ਉਹ ਖਤਮ ਆ ਪਾਪਾ, ਸਫੇਦ ਹੀ ਆ। ਚੱਲ ਆ ਚੱਲੀਏ ਫਿਰ, ਫਿਰ ਮਿਲਨੇ ਆਪਾਂ। ਅੱਛਾ ਚਲੋ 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 ਆਗੇ ਚਲੋ।
ਹਾਂ।
ਸੋ ਸੀਤਾਰਾਮ ਤੁਸੀਂ ਦੇਖ ਰਹੇ ਹੋ ਜੀ, ਚੂਲਾ ਤੇ ਨਹੀਂ ਚਲੋ ਅਜੇ ਬਣਿਆ ਪਰ ਚੱਲਣ ਲੱਗ ਗਿਆ।
हाँ
ਓਏ ਉਧਰ ਨਾਲੋਂ ਤੇ ਠੀਕ ਆ ਚਾਚਾ।
हाँ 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 हाँ
ਉੱਥੇ ਜਿੱਥੇ ਬਾਜ਼ਾਰ 'ਚ ਪਏ ਸੀ ਗੋੜੇ ਗੋੜੇ, ਕਿੰਨੀ ਕਿੰਨੀ ਗੰਦਗੀ ਸੀ ਉੱਥੇ ਹਨਾ ਜਿਹੜੀ ਹੈ ਨਾ ਤੇਰੀ जब जब आपको हम लेने गए थे सीताराम जी, तो उधर जब आप गंदी नाली पे पड़े थे कितनी बदबू आती थी, वहां खाते थे।
हाँ हाँ सही बात। हाँ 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 बहुत ज़्यादा हाँ।
वैसी जिंदगी तो नहीं है यहाँ।
नहीं नहीं बहुत ठीक सब साफ अच्छा बढ़िया है बढ़िया है।
कैसी जिंदगी है इधर? कितना का बढ़िया?
हाँ बहुत बढ़िया है बहुत बढ़िया है बहुत बढ़िया।
वो बढ़िया। हम कैसे लगे आपको?
हाँ पूछो मत।
फिर भी कैसे लगे?
<laughs>
कुछ लोगों को तो हमें सही नहीं लगते।
देखिए
जो जो मेरी बात सुनो, जो मानसिकता, जो बंदा मानसिकता से ठीक है, जो अपना कारोबार कर रहा है, जो अपनी कमाई कर रहा है, उसको तो हम अच्छे नहीं लगते।
हाँ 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 हाँ
वो बोलते हैं क्या इनको क्या उठा लेते हैं।
नहीं सुनो ना, कारण है ना, देखिए मैं विज्ञान लिए हूँ, आप आर्ट्स लिए हैं, मेरे को आर्ट्स पसंद नहीं आएगा, मेरे को विज्ञान नहीं पसंद आएगा। विज्ञान के दोस्त चोर को चोर पसंद है, समझिएगा। डॉक्टर डॉक्टर दोस्त है। पेड़ मिलते हैं, पेड़ कैसे मिलता है, नेगेटिव पॉजिटिव रहता है ना, तब मिलता है, है ना।
हम्म।
कैसे पसंद आओगे आप उनका?
आप तो हमको अच्छे लगे।
हाँ बहुत अच्छा।
आपका नाम है सीताराम और हमने राम को देखा नहीं, मगर हमने आप में राम को देख लिया।
हाँ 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 सही बात।
चाहे हम हम मैं दूसरे धर्म से हूँ, आप दूसरे धर्म से हो, और फिर भी मैंने आपको राम को देख लिया।
हाँ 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 नहीं बहुत ठीक।
ठीक है, हम कैसे लगे आपको?
भगवान तो भैया सेवादार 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 ना, सेवा का महत्व आदमी जब कर लेगा तब कर लेगा, पूजा कर लेगा, दान कर लेगा, करोड़ रुपया दान।
हम्म। जो आप अभी बात बता रहे थे, जप कर लो, तप कर लो, दान कर लो, आराम से बताना।
हाँ हाँ आदमी जब कर लेगा तब कर लेगा, उपवास कर लेगा, है ना, दान धर्म कर लेगा, है कि नहीं, ठीक है ना, लेकिन सेवा नहीं कर सकता।
हम्म हम्म।
सेवा बहुत कठिन कार्य है, सबसे बड़ा कार्य कठिन कठिन कार्य है सेवा।
और हमको तो कठिन लगता नहीं है।
नहीं तो आपको बीजी आपको प्रवृत्ति अच्छी है, प्रवृत्ति आपकी अच्छी है, सेवा करने की प्रवृत्ति, आपको कैसे अच्छा लगेगा? बताया ना, गणित वाला गणित पसंद आएगा।
कई कई लोग बोलते हैं ना, कई हमारे जो जानकार हैं वो पूछते हैं कि आप जो इन लोगों के बीच रहते हो, इनके साथ रहते हो, आपको दिक्कत नहीं आती क्या?
हाँ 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 हाँ
नहीं आती? तो हमको तो एक परसेंट दिक्कत भी नहीं आती,
पर, पर मनोविकार में है ना, जैसा आदमी भावना रहेगा ना वैसे विचार करेगा।
वैसा हो जाएगा।
देखिए कला जो है जीवन, कला जो है जीवन की मुसीबतों से भाग के जा छुपने के समय सही नहीं है। अपितु अभी भावनाओं के सही व्यक्ति है, जैसे आपकी भावनाएं वैसे कर रहे हैं आप।
चलो भगवान की कृपा है। आप चलो आपकी पिक्चर छूट रही है।
है। ऐसा क्या? अच्छा अच्छा हाँ
हाँ, तो अभी तभी तो आप जा रहे हो ना, ਪਿਕਚਰ ਪਿਕਚਰ ਤੁਹਾਡੀ ਜਿਹੜੀ ਛੁੱਟ ਜਾਣੀ ਹੈ, ਪਿਕਚਰ ਦੇਖ ਲਓ।
अच्छा अच्छा पिक्चर आएगा।
ਸੋ ਅਸੀਂ ਹਾਂ ਆ ਰਹੀ ਹੈ।
हाँ अच्छा अच्छा हाँ ठीक ठीक हाँ।
ਇਹ ਸੀਤਾਰਾਮ ਹੈ ਜੀ, ਜਿਹੜੇ ਅਸੀਂ ਨਾਲ ਵੀਡੀਓ ਲਾ ਦਿੰਦੇ ਆ। ਦੇਖੋ ਕਿਵੇਂ ਇਨਸਾਨ ਗੰਦਗੀ 'ਚ ਰਹਿ ਰਿਹਾ ਸੀ, ਪਰ ਕਿਰਪਾ ਗੁਰੂ ਦੀ। ਸੋ ਗੁਰੂ ਸਾਹਿਬ ਚੜ੍ਹਦੀ ਕਲਾ 'ਚ ਰੱਖਣ, ਭੁੱਲਾਂ ਚੁੱਕਾਂ ਦੀ ਖਿਮਾ ਚਾਹੁੰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਚੱਲ ਜਕਾਰਾ ਲਾ ਦੇ ਹਰ ਇੱਕ।
ਵਾਹਿਗੁਰੂ ਜੀ ਖਾਲਸਾ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਚੱਲ ਬੰਦ।